ਹਾਂਜੀ ਪਿਆਰੇ ਵਿਦਿਆਰਥੀਓ, ਤੁਹਾਡਾ ਸਵਾਗਤ ਹੈ Education Simplified by OCDC channel ਦੇ ਉੱਪਰ। ਹਮੇਸ਼ਾ ਸਹੀ ਅਤੇ ਸਟੀਕ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲੋ। ਤੇ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਦੇਣ ਜਾ ਰਿਹਾ ਬਹੁਤ ਵਧੀਆ ਸੂਚਨਾ ਕਿ ਪੰਜਾਬ ਪੁਲਿਸ ਦੀ ਭਰਤੀ ਦੇ ਜਿਹੜੇ ਉਡੀਕ ਕਰ ਰਹੇ ਉਮੀਦਵਾਰ ਨੇ, ਉਹਨਾਂ ਲਈ ਪਹਿਲਾ ਨੋਟੀਫਿਕੇਸ਼ਨ, ਮਤਲਬ ਐਡਵਰਟਾਈਜ਼ਮੈਂਟ ਨੰਬਰ 1/2024 ਜਾਰੀ ਹੋ ਚੁੱਕੀ ਹੈ। ਠੀਕ ਹੈ ਜੀ, ਤਾਂ ਪੰਜਾਬ ਪੁਲਿਸ ਦੇ ਵਿੱਚ ਇਹ ਜਿਹੜੀ ਭਰਤੀ ਹੈ, ਇਹਦੀ ਕੰਪਲੀਟ ਜਾਣਕਾਰੀ ਤੁਹਾਨੂੰ ਇਸ ਵੀਡੀਓ 'ਚ ਮਿਲਣ ਵਾਲੀ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਐਪਲੀਕੇਸ਼ਨ ਡੇਟ ਦੀ, ਤਾਂ 14 ਮਾਰਚ 2024 ਤੋਂ 5 ਵਜੇ ਜਿਹੜੀ ਤੁਹਾਡੀ ਐਪਲੀਕੇਸ਼ਨ ਆ, ਉਹ ਸਟਾਰਟ ਹੋ ਜਾਊਗੀ ਸ਼ਾਮ ਨੂੰ। ਠੀਕ ਹੈ ਜੀ, ਤੇ ਇਸੇ ਤਰ੍ਹਾਂ ਤੁਸੀਂ 4 ਅਪ੍ਰੈਲ 2024 ਤੱਕ ਆਵੇਦਨ ਕਰ ਸਕਦੇ ਹੋ, 11:55 ਤੋਂ ਪਹਿਲਾਂ ਪਹਿਲਾਂ। ਠੀਕ ਹੈ ਜੀ, ਸਵੇਰੇ ਯਾਨੀ ਕਿ 12 ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਅਪਲਾਈ ਕਰ ਸਕਦੇ ਹੋ 4 ਅਪ੍ਰੈਲ ਤੱਕ। ਉਸ ਤੋਂ ਬਾਅਦ ਆਪਾਂ ਗੱਲ ਕਰੀਏ, ਹੈਲਪਲਾਈਨ ਨੰਬਰ ਦਿੱਤਾ ਹੋਇਆ ਹੈਗਾ, ਜੇ ਕੋਈ ਵੀ ਤੁਹਾਨੂੰ ਕੁਐਰੀ ਕਰਨੀ, ਤੁਸੀਂ 02261306246 ਤੇ ਗੱਲ ਕਰ ਸਕਦੇ ਹੋ। ਹੁਣ ਆਪਾਂ ਗੱਲ ਕਰੀਏ ਕੈਟਾਗਰੀ ਵਾਈਜ਼ ਪੋਸਟਾਂ ਦੀ, ਤਾਂ ਜਨਰਲ ਜਿਹੜੀ ਓਪਨ ਕੈਟਾਗਰੀ ਹੈ, ਉਹਦੇ 'ਚ 410 ਪੋਸਟਾਂ ਨੇ, ਤਾਂ ਉਹਦੇ ਵਿੱਚੋਂ ਰਿਜ਼ਰਵ ਫॉर ਫੀਮੇਲ ਹੈਗੀਆਂ ਨੇ 117 ਪੋਸਟਾਂ। ਇਸੇ ਤਰ੍ਹਾਂ ਸ਼ਡਿਊਲ ਕਾਸਟ ਬਾਲਮੀਕੀ, ਮਜਬੀ ਸਿੱਖ ਤੇ ਪੰਜਾਬ ਜਿਹੜੇ ਵਾਸੀ ਨੇ, ਉਹਨਾਂ ਦੀਆਂ 100 ਪੋਸਟਾਂ ਨੇ, 100 ਦੇ ਵਿੱਚੋਂ 40 ਫੀਮੇਲ ਲਈ ਨੇ। ਇਸੇ ਤਰ੍ਹਾਂ ਸ਼ਡਿਊਲ ਕਾਸਟ ਰਮਦਾਸੀਆ ਤੇ ਅਦਰ ਪੰਜਾਬ, ਇਹਨਾਂ ਲਈ 100 ਵੈਕੈਂਸੀਜ਼ ਨੇ ਤੇ 40 ਰਿਜ਼ਰਵ ਨੇ। ਬੈਕਵਰਡ ਕਲਾਸ BC Punjab ਵਾਸਤੇ 100 ਚੋਂ 40 ਰਿਜ਼ਰਵ। ਅੱਗੇ ਆਉਂਦੇ ਨੇ ਐਕਸ ਸਰਵਿਸਮੈਨ ਜਨਰਲ ਪੰਜਾਬ, 70 ਪੋਸਟਾਂ ਨੇ, 70 ਵਿੱਚੋਂ 40 ਜਿਹੜੀਆਂ ਨੇ ਫੀਮੇਲ ਲਈ ਰਿਜ਼ਰਵ ਨੇ। ਫਿਰ ਐਕਸ ਸਰਵਿਸਮੈਨ ਸ਼ਡਿਊਲ ਕਾਸਟ ਬਾਲਮੀਕੀ, ਮਜਬੀ ਸਿੱਖ ਪੰਜਾਬ ਤਾਂ 20 ਪੋਸਟਾਂ ਨੇ ਤੇ ਰਿਜ਼ਰਵ ਫੀਮੇਲ ਲਈ 0 ਆ। ਐਕਸ ਸਰਵਿਸਮੈਨ SC Ramdasia ਤੇ ਅਦਰਸ 20 ਪੋਸਟਾਂ ਨੇ, ਤਾਂ ਇਹਦੇ ਵਿੱਚ ਵੀ ਜਿਹੜੀ ਰਿਜ਼ਰਵ ਹੈ ਉਹ 0 ਹੈ ਫੀਮੇਲ ਦੇ ਲਈ। ਐਕਸ ਸਰਵਿਸਮੈਨ BC ਦੇ ਜਿਹੜੇ ਪੋਸਟਾਂ ਨੇ, ਉਹ ਵੀ 20 ਨੇ ਤੇ ਇਹਦੇ ਵਿੱਚ ਵੀ ਵੂਮੈਨ ਲਈ ਰਿਜ਼ਰਵ ਕੋਈ ਪੋਸਟ ਨਹੀਂ ਹੈਗੀ। ਫਿਰ ਅਗਲੀ ਕੈਟਾਗਰੀ ਤੇ ਆਪਾਂ ਗੱਲ ਕਰੀਏ, ਉਹ ਹੈ ਵਾਰਡਸ ਆਫ ਪੁਲਿਸ ਪਰਸਨਲ, ਮਤਲਬ ਜਿਹੜੇ ਪਹਿਲੇ ਪੁਲਿਸ ਵਿਭਾਗ ਵਿੱਚ ਜਿਹੜੇ ਕੰਮ ਕਰ ਰਹੇ ਨੇ, ਉਹਨਾਂ ਦੇ ਬੱਚਿਆਂ ਦੇ ਲਈ 20 ਪੋਸਟਾਂ ਨੇ, ਉਹ 'ਚੋਂ 7 ਫੀਮੇਲ ਲਈ ਰਿਜ਼ਰਵ ਨੇ। Economically weaker section EWS category 'ਚ 100 ਪੋਸਟਾਂ, 30 reserve for women। Ward of freedom fighter ਦੇ ਜਿਹੜੇ ਬੱਚੇ ਹੈਗੇ ਨੇ, ਮਤਲਬ ਉਹਨਾਂ 'ਚ 10 ਪੋਸਟਾਂ ਨੇ ਤੇ 3 ਫੀਮੇਲ ਲਈ ਰਿਜ਼ਰਵ ਨੇ। ਸੋ ਪੂਰਾ ਨੋਟੀਫਿਕੇਸ਼ਨ ਤੁਸੀਂ ਮੇਰੇ ਤੋਂ WhatsApp ਤੇ ਮੈਸੇਜ ਕਰਕੇ ਮੰਗਵਾ ਸਕਦੇ ਹੋ, 9569677123, ਜੇ ਤੁਹਾਨੂੰ ਰਿਕੁਆਇਰਡ ਹੋਵੇ। ਤਾਂ ਅੱਗੇ ਆਪਾਂ ਗੱਲ ਕਰੀਏ ਕੁਆਲੀਫਿਕੇਸ਼ਨ ਦੀ, ਤਾਂ ਪਲੱਸ 2 ਮੰਗੀ ਗਈ ਹੈ, ਠੀਕ ਹੈ ਜੀ, ਜਾਂ ਫਿਰ its equivalent from the recognized university or education board। ਤੇ ਜੇ ਆਪਾਂ ਗੱਲ ਕਰੀਏ ਐਕਸ ਸਰਵਿਸਮੈਨ ਕੈਟਾਗਰੀ ਦੀ, ਤਾਂ ਉਹਦੇ ਲਈ ਜਿਹੜੀ 10th ਹੀ ਮੰਗੀ ਗਈ ਹੈ, ਤਾਂ ਉਹਦੇ ਲਈ ਪਲੱਸ 2 ਦੀ ਰਿਕੁਆਇਰਮੈਂਟ ਨਹੀਂ ਹੈਗੀ।
ਉਸ ਤੋਂ ਉਪਰੰਤ ਆਪਾਂ ਗੱਲ ਕਰਨ ਜਾ ਰਹੇ ਹਾਂ ਸਰੀਰਕ ਮਾਪਦੰਡ, ਯਾਨੀ ਕਿ ਫਿਜ਼ੀਕਲ ਦੀ। ਤਾਂ ਇਹਦੇ 'ਚ ਹੈ 5 ਫੀਟ 7 ਇੰਚ ਜਿਹੜੀ ਹਾਈਟ ਉਹ ਮੰਗੀ ਗਈ ਹੈਗੀ ਮੇਲ ਦੀ ਅਤੇ 5 ਫੀਟ 2 ਇੰਚ ਜਿਹੜੀ ਮੰਗੀ ਗਈ ਆ ਫੀਮੇਲ ਦੀ, ਠੀਕ ਹੈ ਜੀ। ਸੈਂਟੀਮੀਟਰ 'ਚ ਗੱਲ ਕਰੀਏ ਤਾਂ ਮੇਲ ਦੀ 170.2 ਸੈਂਟੀਮੀਟਰ, ਫੀਮੇਲ ਦੀ 157.5 ਸੈਂਟੀਮੀਟਰ। ਸੋ ਉਮੀਦ ਕਰਦਾ ਜਾਣਕਾਰੀ ਤੁਹਾਨੂੰ ਵਧੀਆ ਲੱਗੇਗੀ। ਸਾਰਿਆਂ ਨਾਲ ਸ਼ੇਅਰ ਕਰਨਾ ਨਾ ਭੁੱਲੋ, ਚੈਨਲ ਨਾਲ ਜੁੜ ਜਾਓ, ਸਬਸਕ੍ਰਾਈਬ ਕਰ ਲਵੋ। ਤੁਹਾਨੂੰ ਬਹੁਤ ਅੱਛਾ ਸਟੱਡੀ ਮਟੀਰੀਅਲ ਵੀ ਚੈਨਲ ਦੇ ਰਾਹੀਂ ਉਪਲਬਧ ਕੀਤਾ ਜਾਵੇਗਾ ਅਤੇ PDF notes ਲਈ ਤੁਸੀਂ ਸੰਪਰਕ ਕਰ ਸਕਦੇ ਹੋ। ਬਹੁਤ ਹੀ ਵਾਜਿਬ ਫੀਸ ਦੇ ਉੱਪਰ ਉਪਲਬਧ ਹੋਣਗੇ ਪੰਜਾਬੀ ਭਾਸ਼ਾ ਦੇ ਵਿੱਚ। ਸੰਪਰਕ ਕਰਨਾ ਹੈ 9569677123। Thank you, thanks for watching.